ਭਾਈ ਗੁਰਦਾਸ ਜੀ ਨੇ ਕਿਹਾ ਜਿਹਨੂੰ ਗੁਰੂ ਬਹੁਤ ਪਿਆਰ ਕਰਦਾ ਹੈ ਭਾਈ ਉਹਦੀ ਅਰਦਾਸ ਛੇਤੀ ਨਹੀਂ ਸੁਣਦਾ ਜਿਹਨੂੰ ਗੁਰੂ ਪਿਆਰ ਕਰਨ ਲੱਗ ਪੈਂਦਾ ਉਹ ਸਿੱਖ ਦੀ ਅਰਦਾਸ ਛੇਤੀ ਨਹੀਂ ਗੁਰੂ ਪੂਰੀ ਕਰਦਾ ਕਈਆਂ ਬਾਣੀ ਪੜਨ ਵਾਲਿਆਂ ਦਾ ਇਹ ਸਵਾਲ ਰਹਿੰਦਾ ਪਾਇਸਾ ਵਾ ਅਸੀਂ ਇੰਨੀ ਬਾਣੀ ਪੜੀਦੀ ਹੈ ਗੁਰਦੁਆਰੇ ਜਾਈਦਾ ਅਸੀਂ ਤਾਂ ਕਿਸੇ ਦਾ ਬੁਰਾ ਵੀ ਨਹੀਂ ਕਰਦੇ ਸਾਡੀ ਨਹੀਂ ਸੁਣਦਾ ਮਾਲਾ ਸਾਡੀ ਨਹੀਂ ਅਰਦਾਸ ਪੂਰੀ ਸਾਧ ਸੰਗਤ ਪਤਾ ਕਿਉਂ ਭਾਈ ਗੁਰਦਾਸ ਜੀ ਕਹਿੰਦੇ ਗੁਰੂ ਪਿਆਰ ਕਰਨ ਲੱਗ ਪਿਆ ਤੈਨੂੰ ਗੁਰੂ ਨੂੰ ਪਤਾ ਹੈ ਜੇ ਤੇਰੀ ਇੱਛਾ ਪੂਰੀ ਕਰਦੀ ਤੂੰ ਤਾਂ ਹਟ ਕਰਨਾ ਛੱਡ ਦੇਣਾ ਜੇ ਤੇਰੀ ਇੱਛਾ ਪੂਰੀ ਹੋ ਗਈ ਤੂੰ ਗੁਰਦੁਆਰੇ ਆਣੋਂ ਹਟ ਜਾਣਾ ਗੁਰੂ ਚਾਹੁੰਦਾ ਏ ਕਿ ਸਿੱਖ ਹੋਰ ਮੇਰੇ ਕੋਲ ਅਜੇ ਆਵੇ ਇਹ ਸਿੱਖ ਮੇਰੇ ਨਾਲ ਹੋਰ ਬੈਠੇ ਇਹ ਸਿੱਖ ਬਾਣੀ ਹੋਰ ਪੜ੍ਹੇ ਗੁਰੂ ਤੈਨੂੰ ਆਪਣੇ ਨਾਲ ਜੋੜ ਕੇ ਰੱਖਣਾ ਚਾਹੁੰਦਾ ਕਿਉਂਕਿ ਸਾਹ ਸੰਗਤ ਜਿਹੜੇ ਰਿਸ਼ਤੇ ਦਰ ਨਾਲ ਜ਼ਿਆਦਾ ਪਿਆਰ ਹੋਵੇ ਉਹਨੂੰ ਛਿੱਤੀ ਨਹੀਂ ਜਾਣ ਦਈਦਾ ਉਹਨੂੰ ਪਹਿਲਾਂ ਚਾਹ ਦੁੱਧ ਬਲਾਈ ਦੇ ਫਿਰ ਪ੍ਰਸ਼ਾਦਾ ਸ਼ਿਕਾਈ ਦਾ ਫਿਰ ਕਾ ਥੋੜੀ देर ਬਹਿ ਲੋ ਫਿਰ ਹੋਰ ਚਾਹ ਬਣਾਉਨੇ ਆ ਕੋਈ ਨਾ ਕੋਈ ਚੀਜ਼ ਉਹਦੇ ਮੋਰੇ ਰੱਖੀ ਦੀ ਕਿਉਂ ਉਹ ਬੈਠਾ ਰਵੇ ਉਹਨੂੰ ਰਾਤ ਰਹਿਣ ਵਾਸਤੇ ਵੀ ਕਹਿੰਦਾ ਹੈ ਬੜੀ देर ਵਧ ਆਇਓ ਜੀ ਅੱਜ ਰਹਿ ਕੇ ਜਾਓ ਜੀ ਅੱਛਾ ਜਿਹਦੇ ਨਾਲ ਪਿਆਰ ਨਾ ਹੋਵੇ ਉਹਨੂੰ ਛੇਤੀ ਛੇਤੀ ਘਰੋਂ ਕੱਢੀਦਾ ਹੈ ਰਸੋਈ ਵਿੱਚੋਂ ਚਾਹ ਠੰਡੀ ਕਰਕੇ ਲਿਆਈਦੀ ਵੀ ਉਹਨੂੰ ਭੇਜੀ ਹੈ ਛੇਤੀ ਉਹਨੂੰ ਕੋਲ ਨਹੀਂ ਬਿਠਾਈ ਇਦਾਂ ਭਾਈ ਜਿਹਦੇ ਨਾਲ ਗੁਰੂ ਦਾ ਪਿਆਰ ਨਹੀਂ ਉਹ ਉਦਣੇ ਗੁਰੂ ਦੇ ਦੇਣਾ ਚੱਲ ਤੂੰ ਚੱਲ ਆਪਣੇ ਰਾਹ ਤੇ ਜਿਹਦੇ ਨਾਲ ਗੁਰੂ ਪਿਆਰ ਕਰਨ ਲੱਗਦੇ ਉਹਨੂੰ ਲੇਟ ਕਰਦਾ ਹੈ ਉਹਨੂੰ ਦੇਰੀ ਨਾਲ ਰੱਖਦਾ ਕਿਉਂ ਉਹਨੂੰ ਗੁਰੂ ਨੇ ਲੋਕ ਵੀ ਸੁਖੀ ਕਰਨੇ ਭਾਈ ਉਹ ਸਿੱਖ ਦਾ ਗੁਰੂ ਨੇ ਪਰਲੋਕ ਵੀ ਸਹਾਈਦਾ